ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਨੇ Gurdwara Sidh Sar Sahib ਦੇ, ਜੋ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੇਵਕ ਬਾਬਾ ਸੀਹਾ ਸਿੰਘ ਗਿੱਲ ਜੀ ਦੀ ਯਾਦ ਦੇ ਵਿੱਚ ਸਥਾਪਿਤ ਹੈਗਾ। ਤੇ ਇਹ Gurdwara Sahib ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ ਚਰਨ ਛੋਹ ਪ੍ਰਾਪਤ ਸਥਾਨ ਆ ਜੀ। ਮੇਰੇ ਮਗਰ ਤੁਸੀਂ Gurdwara Sahib ਦੀ ਇਮਾਰਤ ਦੇਖ ਸਕਦੇ ਹੋ। ਆਓ ਚੱਲਦੇ ਹਾਂ Gurdwara Sahib ਦੇ ਅੰਦਰ ਤੇ ਤੁਹਾਨੂੰ ਕਰਵਾਉਣੇ ਆ ਦਰਸ਼ਨ, ਤਾਂ ਵੀਡੀਓ ਨਾਲ ਬਣੇ ਰਹੋ। Gurdwara Sahib ਪਿੰਡ ਜਰਗਾੜੀ ਦੇ ਅੰਦਰ ਜਦੋਂ ਆਪਾਂ ਜੋੜੇ ਪੁਲਾਂ ਤੋਂ ਨਹਿਰੋ ਨਹਿਰ ਰਾੜਾ ਸਾਹਿਬ ਵੱਲ ਆਉਣੇ ਆ ਤਾਂ 5 ਕਿਲੋਮੀਟਰ ਦੀ ਦੂਰੀ ਤੇ ਬਣਿਆ ਹੋਇਆ ਜੀ। ਸਾਹਮਣੇ ਦਰਬਾਰ ਹਾਲ ਹੈਗਾ। ਇੱਧਰ ਸ਼ਾਇਦ ਕੋਈ ਉਸਾਰੀ ਦਾ ਕੰਮ ਚੱਲ ਰਿਹਾ, ਇਸ ਕਰਕੇ ਅੰਦਰੋਂ ਲੌਕ ਆ। ਤੇ ਗੁਰੂ ਘਰ ਦਾ ਇੱਧਰ ਲੰਗਰ ਹਾਲ ਆ ਜਾਂਦਾ ਜੀ। ਇਹ ਸਥਾਨ ਇੱਕ ਡੇਰੇ ਦੀ ਤਰ੍ਹਾਂ ਬਣਿਆ ਹੋਇਆ ਹੈਗਾ। ਤੇ ਸੀਹਾ ਸਿੰਘ ਗਿੱਲ ਜੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੇਵਕ ਸੀ, ਉਹਨਾਂ ਦੀ ਯਾਦ ਦੇ ਵਿੱਚ ਇਹ ਸਥਾਨ ਹੈਗਾ। ਤੇ ਇਸ ਸਾਈਡ ਇਹ ਜੋ ਇਮਾਰਤ ਤੁਸੀਂ ਦੇਖ ਰਹੇ ਹੋ, ਇਹ ਸੀਹਾ ਸਿੰਘ ਗਿੱਲ ਜੀ ਦੀ ਇੱਧਰ ਯਾਦਗਾਰ ਬਣਾਈ ਗਈ ਹੈਗੀ ਤੇ ਉਹਨਾਂ ਦਾ ਤਪ ਸਥਾਨ ਹੈਗਾ। ਤੇ Gurdwara Sahib ਦੀ ਇਮਾਰਤ ਤੇ ਉਹ ਸਮਾਧ ਦੇ ਦੋਨਾਂ ਦੇ ਵਿਚਕਾਰ ਇੱਧਰ ਆ ਜਾਂਦਾ ਜੀ ਇਹ ਸਰੋਵਰ ਸਾਹਿਬ। ਤੁਸੀਂ ਦੇਖ ਸਕਦੇ ਹੋ ਕਿੰਨੀ ਸੁੰਦਰ ਇਮਾਰਤ ਬਣੀ ਹੋਈ ਹੈਗੀ। ਬੰਦੀ ਛੋੜ ਦਿਵਸ ਦੇ ਮੌਕੇ ਤੇ ਇਸ ਸਥਾਨ ਦੇ ਉੱਤੇ ਭਾਰੀ ਮੇਲਾ ਭਰਦਾ ਗਾ। ਸੰਗਤਾਂ ਦੂਰੋਂ ਦੂਰੋਂ ਦਰਸ਼ਨਾਂ ਨੂੰ ਆਉਂਦੀਆਂ ਨੇ, ਕਿਉਂਕਿ ਇਹ ਸਥਾਨ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੇਵਕ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈਗਾ। ਤੇ ਬੰਦੀ ਛੋੜ ਦਿਵਸ ਆਪਾਂ ਛੇਵੇਂ ਪਾਤਸ਼ਾਹ ਜੀ ਦੇ ਗਵਾਲੀਅਰ ਦੇ ਕਿਲ੍ਹੇ 'ਚੋਂ ਜਦੋਂ ਰਿਹਾਅ ਹੋ ਕੇ ਆਏ ਸੀ, ਉਹਨਾਂ ਦੇ ਆਉਣ ਦੀ ਖੁਸ਼ੀ 'ਚ ਮਨਾਉਂਦੇ ਹਾਂ। ਤੇ ਇਸੇ ਕਰਕੇ ਬੰਦੀ ਛੋੜ ਦਿਵਸ ਨੂੰ ਇੱਥੇ ਬੜੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈਗਾ। ਤੇ ਇਸ ਸਾਈਡ ਬਣੀ ਹੋਈ ਹੈ ਜੀ ਯਾਦਗਾਰ ਸੀਹਾ ਸਿੰਘ ਗਿੱਲ ਜੀ ਦੀ, ਤੁਹਾਨੂੰ ਦਿਖਾਉਣੇ ਆ ਅੰਦਰੋਂ। ਇਹ ਉਹ ਤਸਵੀਰ ਹੈ ਜੀ ਸਾਹਮਣੇ ਬਣੀ ਹੋਈ, ਜਿਸ ਦੇ ਵਿੱਚ ਛੇਵੇਂ ਪਾਤਸ਼ਾਹ ਜੀ ਸੀਹਾ ਸਿੰਘ ਗਿੱਲ ਜੀ ਨੂੰ ਇੱਕ ਕਿਰਪਾਨ ਤੇ ਘੋੜਾ ਭੇਟ ਕਰਦੇ ਨੇਗੇ। ਇਹ ਕਿਰਪਾਨ ਅੱਜ ਵੀ ਇਸ ਸਥਾਨ ਦੇ ਉੱਤੇ ਮੌਜੂਦ ਹੈਗੀ, ਤੁਹਾਨੂੰ ਆਪਾਂ ਅੱਗੇ ਦਿਖਾਉਣੇ ਆਂਗੇ। ਤਾਂ ਇਹ ਬਣੀ ਹੋਈ ਹੈ ਜੀ ਉਹ ਮਟੀ ਦੀ ਤਰ੍ਹਾਂ ਕਹਿ ਸਕਦੇ ਹੋ ਤੁਸੀਂ, ਜੋ ਕਿ ਸੀਹਾ ਸਿੰਘ ਗਿੱਲ ਜੀ ਦੀ ਇੱਕ ਯਾਦਗਾਰ ਹੈਗੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਜੀ ਉਹ ਕਿਰਪਾਨ ਜੋ ਕਿ ਛੇਵੇਂ ਪਾਤਸ਼ਾਹ ਜੀ ਦੀ ਛੋਹ ਪ੍ਰਾਪਤ ਹੈਗੀ। ਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੀਹਾ ਸਿੰਘ ਗਿੱਲ ਜੀ ਨੂੰ ਭੇਂਟ ਕੀਤੀ ਸੀ। ਤੇ ਦਰਸ਼ਨ ਕਰੋ ਜੀ, ਇਹੀ ਉਹ ਕਿਰਪਾਨ ਆ ਗਈ ਜੋ ਛੇਵੇਂ ਪਾਤਸ਼ਾਹ ਜੀ ਨੇ ਸੀਹਾ ਸਿੰਘ ਗਿੱਲ ਜੀ ਨੂੰ ਦਿੱਤੀ ਸੀ। ਤੇ ਇੱਧਰ ਵੀ ਇੱਕ ਸਮਾਧ ਬਣੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋ। ਲੋਕ ਬੜੀ ਸ਼ਰਧਾ ਨਾਲ ਇਸ ਸਥਾਨ ਦੇ ਉੱਤੇ ਆਉਂਦੇ ਨੇਗੇ ਬੰਦੀ ਛੋੜ ਦਿਵਸ ਦੇ ਮੌਕੇ ਤੇ।
ਇਸ ਤੋਂ ਇਲਾਵਾ ਵੀ ਇਸ ਸਥਾਨ ਦੇ ਉੱਤੇ ਕਈ ਸਮਾਧਾਂ ਬਣੀਆਂ ਹੋਈਆਂ ਨੇ, ਤੁਹਾਨੂੰ ਇੱਧਰ ਦਿਖਾਉਣੇ ਆਗੇ। ਇੱਕ ਤੁਸੀਂ ਆਹ ਰੁੱਖ ਦੇਖੋ ਕਿ ਬੜਾ ਪ੍ਰਾਚੀਨ ਇਹ ਰੁੱਖ ਹੈਗਾ ਤੇ ਇਸ ਦੇ ਤਣੇ ਕਾਫੀ ਦੂਰ ਤੱਕ ਫੈਲੇ ਹੋਏ ਨੇਗੇ ਤੇ ਸਮੇਂ ਦੇ ਨਾਲ ਕਮਜ਼ੋਰ ਹੋ ਚੁੱਕਿਆ, ਤਾਂ ਪਿੱਲਰ ਬਣਾ ਕੇ ਇਹਨੂੰ ਸਪੋਰਟ ਦਿੱਤੀ ਗਈ ਹੈਗੀ ਤੇ ਕਾਫੀ ਏਰੀਏ ਦੇ ਵਿੱਚ ਇਹ ਫੈਲਿਆ ਹੋਇਆ ਹੈਗਾ। ਤੇ ਇਸ ਸਥਾਨ ਤੇ ਪਹੁੰਚ ਕੇ ਇੱਕ ਅਲੱਗ ਜਿਹੀ ਫੀਲਿੰਗ ਹੁੰਦੀ ਹੈਗੀ, ਮਨ ਨੂੰ ਬੜਾ ਸਕੂਨ ਤੇ ਸ਼ਾਂਤੀ ਮਿਲਦੀ ਹੈਗੀ ਇੱਥੇ ਆ ਕੇ। ਤੇ ਇੱਕ ਸਮਾਧ ਇੱਧਰ ਬਣੀ ਹੋਈ ਹੈ ਜੀ ਤਪਸਵੀ ਬਾਬਾ ਊਧਮ ਦਾਸ ਜੀ ਦੀ, ਤੇ ਇੱਥੇ ਵੀ ਲੋਕ ਮੱਥਾ ਟੇਕਣ ਆਉਂਦੇ ਨੇ। ਤੇ ਇੱਧਰ ਪਹਿਲੇ ਪਾਤਸ਼ਾਹ ਜੀ ਤੇ ਦਸਵੇਂ ਗੁਰੂ ਜੀ ਦੀ ਤਸਵੀਰ ਵੀ ਲੱਗੀ ਹੋਈ ਹੈਗੀ। ਤੇ ਇੱਕ ਸਥਾਨ ਇੱਧਰ ਬਣਿਆ ਹੋਇਆ ਜੀ, ਇਹ ਆ ਗਿਆ ਸ਼੍ਰੀ ਚੰਦ ਜੀ ਦਾ ਧੂਣਾ। ਤਾਂ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।